ਦਾ ਬਿੱਲ Ziro ਹੈ।
ਭਗਵੰਤ ਮਾਨ Hero ਹੈ।
ਬਿਜਲੀ ਦਾ ਬਿੱਲ Ziro ਹੈ।
ਭਗਵੰਤ ਮਾਨ Hero ਹੈ।
ਬਿਜਲੀ ਦਾ ਬਿੱਲ Ziro ਹੈ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਲਓ ਜੀ, ਲਓ ਵਿਰਾਟ ਜੀ। ਆਦਮੀ ਪਾਰਟੀ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਸਰਦਾਰ KuldeepSinghDhaliwal ਜਿੰਦਾਬਾਦ। ਨਵਜੋਤ ਸਿੰਘ ਗਰੋਵਰ ਜਿੰਦਾਬਾਦ। ਬਿਜਲੀ ਦਾ ਬਿੱਲ Ziro ਹੈ।
ਭਗਵੰਤ ਮਾਨ Hero ਹੈ।
ਬਿਜਲੀ ਦਾ ਬਿੱਲ Ziro ਹੈ।
ਅੰਮ੍ਰਿਤਸਰ ਦੇ ਵਿੱਚ ਆਮ ਆਦਮੀ ਪਾਰਟੀ ਦਾ ਮੇਅਰ ਬਣ ਰਿਹਾ ਔਰ ਬੜੀ ਵੱਡੀ ਗਿਣਤੀ ਨਾਲ ਆਮ ਆਦਮੀ ਪਾਰਟੀ ਦੇ ਜਿਹੜੇ ਕੌਂਸਲਰ ਖੜੇ ਆ, ਉਹ ਜਿੱਤਣਗੇ। ਮੈਂ ਇੱਥੇ ਸਾਡੇ ਕਟਾਰੀਆ ਸਾਹਿਬ ਇੱਥੋਂ ਉਮੀਦਵਾਰ ਨੇ, ਸਾਡੇ ਕਿੰਨੇ ਉਮੀਦਵਾਰ ਆਏ ਸੀਗੇ, ਉਹਨਾਂ ਲਈ ਸਾਰਿਆਂ ਲਈ ਬੇਨਤੀ ਕੀਤੀ ਹੈ। ਸੋ ਦਰ ਦਰ ਤੇ ਜਾ ਰਹੇ ਹਾਂ, ਬੇਨਤੀ ਕਰ ਰਹੇ ਹਾਂ। ਜਿਹੜੇ 2.5 ਸਾਲ ਮਾਨ ਸਾਹਿਬ ਨੇ ਕੰਮ ਕੀਤੇ ਆ, ਉਹਨਾਂ ਕੰਮਾਂ ਦੀ ਬਦੌਲਤ ਅੱਜ ਪਾਰਟੀ ਮਤਲਬ ਜਿਹੜੀ ਆ ਪੂਰੀ ਵਧੀਆ ਸਥਿਤੀ ਦੇ ਵਿੱਚ ਹੈ। ਜਿੱਦਾਂ ਤਿੰਨ ਜਿਮਨੀ ਚੋਣਾਂ ਜਿੱਤੀਆਂ, ਚੌਥੀ ਵੀ ਅਸੀਂ ਜਿੱਤੀ ਸੀ, ਉਹ ਤਾਂ ਸਾਡੀ ਦਫਾੜ ਹੋ ਗਈ, ਵਰਨਾ ਚਾਰੇ ਜਿੱਤੀਆਂ ਸੀ। ਇਸ ਕਰਕੇ ਉਸੇ ਤਰ੍ਹਾਂ ਹੀ ਮਤਲਬ ਜਿਹੜਾ ਆਪਾਂ ਸਰ ਇਹ ਜਿਹੜੀ ਕਾਰਪੋਰੇਸ਼ਨ ਦੀਆਂ ਚੋਣਾਂ ਸਾਰੇ ਪੰਜਾਬ ਦੇ ਵਿੱਚ, ਅੰਮ੍ਰਿਤਸਰ ਸਾਡੀ ਡਿਊਟੀ ਅੰਮ੍ਰਿਤਸਰ ਹੈ, ਪਰ ਮੈਨੂੰ ਪਤਾ ਸਾਰੇ ਪੰਜਾਬ ਦੀਆਂ ਰਿਪੋਰਟਾਂ ਬੜੀਆਂ ਅੱਛੀਆਂ ਆ ਰਹੀਆਂ, ਸਾਰੇ ਪੰਜਾਬ 'ਚ ਆਪਾਂ ਜਿੱਤੇ।
ਇੱਕ ਤੁਸੀਂ ਨਾਰਾ ਦੇ ਰਹੇ ਸੀ, ਹੁਣ ਵੀ ਬਿਜਲੀ ਦੇ ਮੁੱਖ ਮੁੱਦੇ ਤੇ ਤੁਸੀਂ ਚੋਣ ਲੜ ਰਹੇ ਹੋ।
ਬਿਲਕੁਲ, ਵੇਖੋ ਸਰ, ਜਿਹੜੇ ਬੰਦੇ ਦੀ 15,000 ਤੋਂ ਲੈ ਕੇ 20,000 ਤੱਕ ਆਮਦਨ ਹੈ, ਉਹਦੇ ਦੋ ਬੱਚੇ ਤਾਂ ਅੱਜ ਕੱਲ੍ਹ ਘੱਟੋ ਘੱਟ ਹਰ ਇੱਕ ਦੇ ਆ, ਉਹਨੂੰ ਫੈਮਿਲੀ ਚਲਾਉਣੀ ਬਹੁਤ ਔਖੀ, ਕਿਉਂਕਿ ਬਿਜਲੀ ਦਾ ਬਿੱਲ ਆਮ ਘਰ ਦੇ ਵਿੱਚ ਵੀ 6500, 7500, 8500, 9500 ਆ ਜਾਂਦਾ। ਉਹਦੀ ਅੱਧੀ ਪੇ ਜਿਹੜੀ ਉਹਦੇ ਚੱਲ ਜਾਂਦੀ, ਫਿਰ ਬੱਚਿਆਂ ਦੀਆਂ ਫੀਸਾਂ, ਫਿਰ ਘਰ ਦਾ ਖਰਚਾ। ਤੇ ਹੁਣ ਜਦੋਂ ਪਤਾ ਬੱਚੇ ਨੂੰ ਕਿ ਮੇਰੀ ਮਤਲਬ ਜਿਹੜੀ ਆ ਬਿਜਲੀ ਦਾ ਬਿੱਲ ਫ੍ਰੀ ਹੈ, ਮਾਨ ਸਾਹਿਬ ਨੇ ਐਡੀ ਵੱਡੀ ਸਹੂਲਤ ਦਿੱਤੀ ਹੈ ਗਰੀਬ ਬੰਦੇ ਵਾਸਤੇ, ਤੇ ਉਸ ਸਹੂਲਤ ਦਾ ਜਿਹੜਾ ਪਹਿਲਾਂ ਵੀ ਫਾਇਦਾ ਹੋਇਆ, ਹੁਣ ਵੀ ਹੋਊਗਾ।
ਇੱਕ ਲਾਅ ਐਂਡ ਆਰਡਰ ਦੀ ਥੋੜੀ ਸਥਿਤੀ ਪੈਦਾ ਹੋ ਰਹੀ ਹੈ ਜੀ, ਜਿਹੜੇ ਥਾਣਿਆਂ ਦੇ ਉੱਤੇ ਅਟੈਕਸ ਹੋ ਰਹੇ ਨੇ।
ਨਹੀਂ ਨਹੀਂ, ਇਹ ਸਾਰਾ ਮਤਲਬ ਜਿਹੜੀਆਂ ਮੈਨੂੰ ਕਹਿਣਾ ਨਹੀਂ ਚਾਹੀਦਾ ਜੀ, ਕੁਝ ਲੋਕ ਇਦਾਂ ਦੇ ਆ ਜਿਹੜੇ ਕੋਸ਼ਿਸ਼ ਕਰ ਰਹੇ ਆ ਕਿ ਪੰਜਾਬ ਦੇ ਵਿੱਚ ਇਦਾਂ ਦਾ ਮਾਹੌਲ ਕ੍ਰੀਏਟ ਕਰ ਦੋ, ਪਰ ਇਦਾਂ ਦਾ ਹੀ ਹੋਣ ਨਹੀਂ ਦਿਆਂਗੇ। ਤੁਸੀਂ ਦੇਖੀ ਜਾਓ ਕੀ ਬਣਦਾ।
ਤੁਹਾਨੂੰ ਲੱਗਦਾ ਆਪੋਜੀਸ਼ਨ ਦੀ ਸਾਜ਼ਿਸ਼ ਹੈ?
ਬਿਲਕੁਲ ਸਾਜ਼ਿਸ਼ ਹੈ। ਉਹ ਚਾਹੁੰਦੇ ਆ ਕਿ ਸਥਿਰ ਹੋ ਜਾਏ ਅੰਮ੍ਰਿਤਸਰ, ਪੰਜਾਬ, ਪਰ ਪੰਜਾਬ ਸਥਿਰ ਨਹੀਂ ਹੋਊਗਾ। ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਪੰਜਾਬ ਜਿਹੜਾ ਰੰਗਲਾ ਪੰਜਾਬ ਬਣੂਗਾ। ਰੰਗਲਾ ਪੰਜਾਬ ਬਣਨ ਦੇ ਵਿੱਚ ਬਹੁਤ ਲੋਕ ਰੋੜੇ ਅਟਕਾਉਂਦੇ ਆ, ਉਹ ਇੱਕ ਰੋੜਾ ਹੀ ਅਟਕਾ ਰਹੇ ਆ, ਹੋਰ ਕੋਈ ਗੱਲ ਨਹੀਂ, ਬਾਕੀ ਕੋਈ ਚੱਕਰ ਨਹੀਂ।
ਠੀਕ ਹੈ।
ਅੱਜ ਪੰਜਾਬ ਦੇ ਕੈਬਨਿਟ ਮਿਨਿਸਟਰ KuldeepSinghDhaliwal ਜੀ ਨੇ ਕਾਂਗਰਸ ਦੇ ਡਿਸਟ੍ਰਿਕਟ ਵਾਈਸ ਪ੍ਰੈਜ਼ੀਡੈਂਟ ਮਨੀਸ਼ ਕੁਮਾਰ ਰੋਂਪੀ ਜੀ, ਜਿਨ੍ਹਾਂ ਦਾ ਯੂਥ ਦੇ ਵਿੱਚ ਵੀ ਕਾਫੀ ਆਧਾਰ ਹੈ, ਬੜੇ ਸੀਨੀਅਰ ਲੀਡਰ ਨੇ ਕਾਂਗਰਸ ਪਾਰਟੀ ਦੇ, ਉਹਨਾਂ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਕੀਤਾ ਔਰ ਉਹਨਾਂ ਦਾ ਸਵਾਗਤ ਕਰਦੇ ਹਾਂ ਅਸੀਂ ਸਾਰੇ ਆਮ ਆਦਮੀ ਪਾਰਟੀ ਦੀ ਟੀਮ ਦੇ ਵਿੱਚ ਸ਼ਾਮਿਲ ਹੋਣ ਦਾ।
ਔਰ ਅਸੀਂ ਰਲ ਮਿਲ ਕੇ ਜਿੱਥੇ ਵਾਰਡ ਨੰਬਰ ਜਿਹੜੀ 66 ਹੈ ਨਵੀਂ ਬਣੀ, ਉੱਥੇ ਅਸੀਂ ਆਮ ਆਦਮੀ ਪਾਰਟੀ ਨੂੰ ਵੱਧ ਤੋਂ ਵੱਧ ਲੀਡ ਦੇ ਨਾਲ, ਜਿੱਥੋਂ ਮੈਨੂੰ ਟਿਕਟ ਮਿਲੀ ਹੈ, ਜਿਤਾਵਾਂਗੇ, ਜਿੱਤਾਂਗੇ ਉਹ ਸੀਟ। ਇਸ ਤੋਂ ਇਲਾਵਾ ਵੀ ਜਿੱਥੇ ਜਿੱਥੇ ਰੋਂਪੀ ਜੀ ਦਾ, ਮਨੀਸ਼ ਕੁਮਾਰ ਰੋਂਪੀ ਜੀ ਦਾ ਜਿੱਥੇ ਜਿੱਥੇ ਸਰਕਲ ਹੈ, ਉੱਥੇ ਆਮ ਆਦਮੀ ਪਾਰਟੀ ਦੇ ਸਾਰੇ ਹੀ ਲੀਡਰਸ ਨੂੰ ਅਸੀਂ ਸਪੋਰਟ ਕਰਕੇ ਜਿਤਾਵਾਂਗੇ।
ਵਿਜ਼ਨ ਕੋਈ ਨਹੀਂ ਹੈ ਜੀ। ਦੇਖੋ, ਇਹ ਆਪਾਂ ਇਨਸਾਨ ਦੇਖਿਆ ਵਾ, ਆਪਣਾ ਭਰਾ ਵਾ। ਚਲੋ ਸਾਨੂੰ ਨਹੀਂ ਟਿਕਟ ਮਿਲੀ, ਉਹ ਅਲੱਗਾ ਮੈਟਰ ਹੈ। ਮੈਟਰ ਇਹ ਵੀ ਚੰਗਾ ਬੰਦਾ ਤੇ ਅਸੀਂ ਇਹਦੀ ਸਪੋਰਟ ਕਰ ਰਹੇ ਹਾਂ ਤੇ ਇਨ ਫਿਊਚਰ ਵੀ ਕਰਦੇ ਰਹਿਣਾ। ਜੇ ਭਰਾ ਬਣਾ ਲਿਆ ਤੇ ਅਸੀਂ ਤੁਰ ਪਏ ਤੇ ਤੁਰ ਪਏ ਹੁਣ ਬਸ।
ਤੇ ਆਮ ਲੋਕਾਂ ਦੀ ਜਿਹੜੀ ਵਾਰਡ ਦੇ ਵਿੱਚ ਜਿਹੜੇ ਲੋਕੀ ਆ, ਲੋਕਾਂ ਲਈ, ਉਹਨਾਂ ਲਈ ਕੀ ਤੁਸੀਂ?
ਇਹ ਲੋਕਾਂ ਨੂੰ ਤਾਂ ਮੈਂ ਇਹੀ ਕਹੂੰਗਾ ਵੀ ਸਾਨੂੰ ਗੌਰਮੈਂਟ ਨਾਲ ਜਾਣਾ ਚਾਹੀਦਾ। ਸਰਕਾਰ ਹੈ ਇਸ ਵੇਲੇ, ਕੰਮ ਕਿਹਦੇ ਕੋਲ ਲੈਣੇ ਅਸੀਂ? ਕੰਮ ਤਾਂ ਸਰਕਾਰ ਕੋਲ ਹੀ ਲਓਗੇ ਨਾ। ਕਿਤੇ ਗੰਦਾ ਪਾਣੀ ਆ ਰਿਹਾ, ਟਿਊਬਵੈੱਲ ਆ ਰਿਹਾ, ਸੀਵਰੇਜ ਦਾ, ਲਾਈਟਾਂ ਦਾ ਕੌਣ ਕਰੇਗਾ? ਮੈਂ ਇਹ ਸੋਚ ਕੇ ਹੀ ਮੈਂ ਕਿਹਾ ਨਹੀਂ ਯਾਰ, ਸਰਕਾਰ 2 ਸਾਲ ਹੀ ਮਿਹਨਤ ਕਰਨੀ ਆ, ਸਰਕਾਰ ਅਗਾਂਹ ਵੀ ਅੱਗੇ 5 ਸਾਲ ਫਿਰ ਇਹ ਆਮ ਪਾਰਟੀ ਆਏਗੀ।
ਤੁਸੀਂ ਲੋਕਾਂ ਨੂੰ ਅਪੀਲ ਕਰ ਰਹੇ ਹੋ ਆਮ ਆਦਮੀ ਪਾਰਟੀ ਨੂੰ ਲੀਡ ਤੇ?
ਮੈਂ 100% ਕਰ ਰਿਹਾ ਜੀ, ਮੇਰੀ ਵਾਰਡ ਦੇ ਵਿੱਚ 100% vote ਇਹਨਾਂ ਨੂੰ ਪਏਗੀ।